ਵਰਿੰਦਾਵਨ ਦਾ ਮੈਨੂੰ ਦੱਸੋ, ਉਹ ਵਾਕਈ ਬੰਦਾ ਆਪ ਹੀ ਪੈਰ ਨੱਚਣ ਲੱਗ ਪੈਂਦੇ ਉੱਥੇ ਜਾ ਕੇ?
ਨਹੀਂ, ਉਹ ਦੇਖੋ ਜਗ੍ਹਾ ਦੀ ਫੀਲ ਹੈ ਨਾ, ਜਗ੍ਹਾ ਦਾ ਔਰਾ ਹੈ।
ਹੂੰ
ਬਾਕੀ ਉਹ ਉਹਦੇ ਕਣ ਕਣ ਦੇ ਵਿੱਚ ਕ੍ਰਿਸ਼ਨ ਮਹਾਰਾਜ ਜੀ ਸਮਾਏ ਹੋਏ ਹੈ, ਹੈ ਨਾ, ਰਾਧਾ ਰਾਣੀ ਦਾ ਨਾਮ ਹੈ ਉੱਥੇ।
ਹੂੰ
ਤਾਂ ਜਿੱਥੇ ਸੰਗਤ ਐਡੇ ਵੱਡੇ ਰੂਪ ਦੇ ਵਿੱਚ ਕਿਸੇ ਨਾਮ ਨੂੰ ਪੁਕਾਰ ਰਹੀ ਹੋਵੇ ਤਾਂ ਉੱਥੇ ਤਾਂ ਭਗਵਾਨ ਦਾ ਆਉਣਾ ਲਾਜ਼ਮੀ ਹੈ ਨਾ।
ਜੋਸ਼ ਆ ਜਾਂਦਾ ਹੈ, ਬਿਲਕੁਲ ਹਾਂ।
ਇਸ ਕਰਕੇ ਹੁਣ ਇਹ ਨਹੀਂ ਪਤਾ ਜੇ ਉੱਥੇ ਮੰਨ ਲਓ ਇੱਕ ਟਾਈਮ ਦੇ ਉੱਤੇ ਉੱਥੇ 50 ਲੱਖ ਬੰਦਾ ਪਹੁੰਚਿਆ ਹੋਇਆ ਮੰਨ ਲਓ, ਹੈ ਨਾ, ਉਹਨਾਂ 50 ਲੱਖਾਂ ਦੇ ਵਿੱਚੋਂ ਆਪਾਂ ਇੱਕ ਚੀਜ਼ ਮੰਨ ਕੇ ਚੱਲੀਏ ਕਿ 49,99,999 ਫੇਕ ਨੇ, ਕੋਈ ਇੱਕ ਸੱਚਾ ਭਗਤ ਕਿਸੇ ਨੇ ਪੁਕਾਰ ਲਿਆ, ਭਗਵਾਨ ਨੇ ਤਾਂ ਫਿਰ ਵੀ ਆ ਜਾਣਾ, ਉਹ ਜਗ੍ਹਾ ਦਾ ਔਰਾ ਫਿਰ ਬਣ ਗਿਆ, ਬਸ ਐਡੀ ਕੀ ਗੱਲ।
ਹੂੰ ਆ ਜਾਣਾ ਹੈ ਨਾ ਸੱਚੇ ਦਿਲ। ਮੈਂ ਦੇਖੇ ਬਹੁਤ ਲੋਕ ਉੱਥੇ, ਜਿਹੜਾ ਵੀ ਮੇਰੇ ਖੁਦ ਮੇਰੇ ਪਰਿਵਾਰ ਚੋਂ ਵੀ ਗਏ ਹੋਏ ਨੇ, ਉਹ ਕਹਿੰਦੇ ਕਿ ਉਹ ਇੱਕ ਅਲੱਗ ਹੀ ਵਾਈਬ ਹੈ ਉੱਥੇ ਜਾ ਕੇ, ਹੈ ਨਾ, ਔਰਾ ਹੀ ਇਦਾਂ ਦਾ ਹੈ।
ਹਾਂਜੀ, ਉਹ ਦੇਖੋ ਉਹ ਸੇਮ ਵਾਈਬ ਆਪਾਂ ਸੱਚਖੰਡ ਹਰਿਮੰਦਰ ਸਾਹਿਬ ਜਾ ਕੇ ਉੱਥੇ ਵੀ ਫੀਲ ਕਰਦੇ ਹਾਂ।
ਹੂੰ
ਉਹ ਜਿਹੜੀ ਇੱਕ ਜਗ੍ਹਾ ਇੱਦਾਂ ਦੀ ਹੁੰਦੀ ਜਿੱਥੋਂ ਪ੍ਰਕਾਸ਼ ਸਾਰੀ ਦੁਨੀਆ ਨੂੰ ਮਿਲਣਾ, ਤਾਂ ਉਹ ਜਗ੍ਹਾ ਸਟਰੋਂਗ ਹੀ ਹੋਏਗੀ, ਉਹ ਵਧੀਆ ਹੀ ਹੋਏਗੀ। ਔਰ ਮਤਲਬ ਮੈਂ ਉਹ ਸਿਰਫ ਵਰਿੰਦਾਵਨ ਦੀ ਗੱਲ ਨਹੀਂ ਕਰਦਾ, ਤੁਸੀਂ ਅਯੋਧਿਆ ਚਲੇ ਜਾਓ, ਤੁਸੀਂ ਸਾਲਾਸਰ ਚਲੇ ਜਾਓ, ਤੁਸੀਂ ਖਾਟੂ ਸ਼ਾਮ ਜੀ ਚਲੇ ਜਾਓ, ਤੁਸੀਂ ਭਾਵੇਂ ਦਰਬਾਰ ਸਾਹਿਬ ਚਲੇ ਜਾਓ, ਤੁਹਾਨੂੰ ਹਰ ਜਗ੍ਹਾ ਜਿਹੜਾ ਪਰਮਾਤਮਾ ਦਾ ਸੇਮ ਉਹੀ ਜਿਹੜਾ ਕਨੈਕਸ਼ਨ ਫੀਲ ਹੋਣਾ।
ਜੀ। ਹੂੰ ਹੂੰ ਬਿਲਕੁਲ, ਮਨ ਸ਼ਾਂਤ ਹੁੰਦਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜਦੋਂ ਕਿਸੇ ਵੀ ਥਾਂ ਤੇ ਜਾਈਏ ਸਪਿਰਚੁਅਲ, ਉੱਥੇ ਮਨ ਸ਼ਾਂਤ ਹੋ ਜਾਂਦਾ ਹੈ ਨਾ। ਔਰ ਮੈਂ ਤੁਹਾਨੂੰ ਵੀ ਬਹੁਤ ਸ਼ਾਂਤ ਜਿਹੜਾ ਹੈ ਨਾ ਹੁਣ ਵੇਖ ਰਹੀ ਹਾਂ।
ਮੈਂ ਆਪਣੀ ਪਿਚ 'ਤੇ ਕੰਟਰੋਲ ਕੀਤਾ ਥੋੜ੍ਹਾ, ਹੁਣ ਮੈਂ ਜ਼ਿਆਦਾ ਉਵੇਂ ਬੋਲਦਾ ਨਹੀਂ ਉੱਚਾ ਜਾਂ ਕੁਛ, ਬਾਣੀ 'ਤੇ ਕੰਟਰੋਲ ਹੋਣਾ ਤੁਹਾਡਾ ਬਹੁਤ ਜ਼ਰੂਰੀ ਸਭ ਤੋਂ ਪਹਿਲਾਂ।
ਹੂੰ ਇਹ ਔਖਾ ਵੀ ਬਹੁਤ ਹੈ।
ਇਹ ਸ਼ਾਇਦ ਇਹੀ ਇੱਕ ਚੀਜ਼ ਹੈ ਜਿਹੜੀ ਤੁਹਾਡੇ ਅੰਦਰ ਚੇਂਜ ਲਿਆਉਂਦੀ ਹੈ।
ਹੂੰ
ਮੈਂ ਸੁਣਿਆ ਸੀ ਕਿਤੇ ਕਿ ਬਾਣੀ ਜਿਹੜੀ ਹੈ ਆਪਾਂ ਬੋਲਦੇ ਹਾਂ, ਉਹ ਬਾਣੀ ਹੈ ਨਾ, ਇਹਨੂੰ ਆਪਾਂ ਦੋ ਤਰੀਕੇ ਨਾਲ ਵਰਤ ਸਕਦੇ ਹਾਂ, ਜਾਂ ਇਹਨੂੰ ਵੀਣਾ ਬਣਾ ਲਓ ਜਿਹਦੇ 'ਚੋਂ ਸੰਗੀਤ ਦੀਆਂ ਮਧੁਰ ਤਰੰਗਾਂ ਬਾਹਰ ਆਉਣ, ਜਾਂ ਫਿਰ ਬਾਣੀ ਨੂੰ ਬਾਣ ਬਣਾ ਲਓ, ਮਹਾਭਾਰਤ ਹੋ ਜਾਏਗੀ।
ਜੀ। ਹੂੰ ਹੋ ਜਾਏਗੀ, ਬਿਲਕੁਲ।
ਤਾਂ ਵੀਣਾ ਬਣਾਈ ਹੋਈ ਹੈ।
ਇਹੀ ਜ਼ਰੂਰੀ ਹੈ। ਅਰੇ ਇਹ ਕਿਸੇ ਨੂੰ, ਹਰ ਕਿਸੇ ਨੂੰ ਅਗਰ ਸਮਝ ਆ ਜਾਏ ਨਾ, ਤੇ ਉਹ ਜਿਹੜੀਆਂ ਲੜਾਈਆਂ ਹੁੰਦੀਆਂ ਨਾ, ਉਹ ਚੀਜ਼ਾਂ, ਉਹ ਨੈਗੇਟਿਵਿਟੀ ਹੋਵੇ ਹੀ ਨਾ ਕਿਸੇ ਦੀ ਲਾਈਫ ਦੇ ਵਿੱਚ। ਮੈਂ ਵਾਕਈ ਬਹੁਤ, ਮੈਂ ਇੱਕਦਮ ਚੇਂਜ ਰੋਸ਼ਨ ਦੇਖ ਰਹੀ ਹਾਂ।
ਨਹੀਂ, ਮੈਂ ਚੇਂਜ ਨਹੀਂ, ਮੈਂ ਠੀਕ ਹੈ, ਮੈਂ ਫਿਲਮਾਂ ਕਰ ਰਿਹਾ ਹਾਂ। ਇਹ ਨਾ ਤੁਸੀਂ ਸੰਤ ਨਾ ਬਣਾ ਦੇਣਾ।
ਨਹੀਂ ਨਹੀਂ, ਉਹ ਨਹੀਂ, ਉਹ ਨਹੀਂ। ਦੇਖੋ, ਜੋ ਤੁਹਾਡੀ ਡਿਊਟੀ ਲੱਗੀ ਹੈ ਨਾ ਪਰਮਾਤਮਾ ਨੇ, ਜੇ ਤੁਹਾਨੂੰ ਗਾਇਕੀ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਨਾ, ਉਹ ਤੁਹਾਡੀ ਡਿਊਟੀ ਲੱਗੀ, ਉਹ ਤਾਂ ਤੁਸੀਂ ਕਰਨੀ ਕਰਨੀ ਹੈ। ਪਰ ਇੱਕ ਇਨਸਾਨ ਹੁੰਦਾ ਹੈ ਨਾ ਕਿ ਸਾਲ ਦੇ ਸਾਲ ਬਰ ਸਾਲ ਜੇ ਬੰਦਾ ਖੁਦ ਦੇ ਵਿੱਚ ਇੱਕ ਠਹਿਰਾਵ ਲੈ ਕੇ ਆ ਰਿਹਾ ਹੈ ਨਾ, ਇਹ ਪੋਜ਼ਿਟਿਵ ਚੇਂਜਸ ਹੈ।
ਬਹੁਤ ਜਣਿਆਂ 'ਚ ਹੈ ਜੀ, ਇੱਦਾਂ ਦੀ ਗੱਲ ਨਹੀਂ, ਮੈਂ ਇਕੱਲਾ ਨਹੀਂ ਹੈਗਾ।
ਨਹੀਂ, ਹੋਰ ਮੈਂ ਹੋਰ ਆਰਟਿਸਟਾਂ ਵਿੱਚ ਵੀ ਦੇਖਿਆ।
ਹਾਂ, ਇਹ ਵਕਤ ਦੇ ਨਾਲ ਆਊਗਾ।
ਬੀ ਪ੍ਰਾਕ ਲੈ ਲਓ, ਹੈ ਨਾ?
ਹਾਂਜੀ, ਉਹ ਭਾਜੀ ਦੇਖੋ ਕਿੰਨਾ ਹੈ ਨਾ, ਕਿੰਨਾ ਰਮ ਗਏ ਨੇ।
ਹਾਂ, ਬਿਲਕੁਲ
ਦਿਲਜੀਤ ਭਾਈ ਦੇਖ ਲਓ, ਤੁਸੀਂ ਹੈਪੀ ਨੂੰ ਕਦੇ ਮਿਲ ਕੇ ਦੇਖੋ।
ਹੈ। ਮੈਂ ਉਹਨਾਂ ਨਾਲ ਮਤਲਬ ਜਿੰਨੀ ਵਾਰ ਮਿਲਦੀ ਹਾਂ, ਇੱਕ ਉਹ ਉਹਨਾਂ ਦੀ ਬਾਣੀ ਇੰਨੀ ਮਿੱਠੀ ਹੈ ਨਾ, ਇੰਨਾ ਪਿਆਰਾ ਬੋਲਦੇ ਆ,
ਹੁਣ ਪ੍ਰਿੰਸ ਭਾਜੀ ਇੰਨੇ ਖਤਰਨਾਕ ਕਰੈਕਟਰ ਕਰਦੇ ਆ, ਅਦਰਵਾਈਜ਼ ਤੁਸੀਂ ਉਹਨਾਂ ਨੂੰ ਮਿਲ ਕੇ ਦੇਖੋ, ਹੈ ਨਾ।
ਬੜੇ ਪਿਆਰੇ ਹੈ।
ਯੋਗ ਜੀ ਹੈ, ਉਹਨਾਂ ਦਾ ਔਰਾ ਅਲੱਗ ਤਰ੍ਹਾਂ ਦਾ ਬਣਿਆ ਹੋਇਆ।
ਬਟ ਉਹਨਾਂ ਨੂੰ ਵੈਸੇ ਉੱਦਾਂ ਮਿਲ ਕੇ ਦੇਖੋ ਤਾਂ ਉਹ ਅਲੱਗ ਨੇ। ਉਹ ਮਤਲਬ ਇਹ ਦੇਖੋ, ਹਰੇਕ ਦਾ ਆਪਣੀ ਲਾਈਫ ਹੈ, ਉਹਨੂੰ ਤੁਸੀਂ, ਮੈਂ ਖੁਸ਼ ਬਹੁਤ ਹਾਂ, ਬਸ ਇੰਨੀ ਕੁ ਗੱਲ ਮੈਂ ਕਹਿ ਸਕਦਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।